ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲੋਹਾਮ ਦੇ ਵਿੱਚ ਤੇ ਲੋਹਾਮ ਪਿੰਡ ਦੇ ਵਿੱਚ ਕਰਨ ਵੀਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਵਪਾਰ ਦਾ ਕੰਮ ਆ, ਕੱਟੀਆਂ ਝੋਟੀਆਂ ਲਿਆਉਣ ਦੇ ਵਿੱਚ ਵੱਡਾ ਨਾਮ ਆ ਵੀਰ ਦਾ। ਤੇ ਅੱਜ ਫੇਰ ਮਿੱਤਰੋ ਤਿੰਨ ਕੱਟੀਆਂ ਔਰ ਇੱਕ ਤੁਹਾਨੂੰ ਕੱਟਾ ਵਿਖਾਉਣਾ ਵਾ ਪੂਰੇ ਚੰਗੇ ਸੀਮਨ ਦਾ। ਚਾਰ ਜਾਨਵਰ ਟੋਟਲ ਹੋਣਗੇ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਕਰਨ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਭਾਈ?
ਬਹੁਤ ਵਧੀਆ ਵੀਰੇ।
ਸਿਹਤਾਂ, ਘਰ ਪਰਿਵਾਰ ਵੀਰੇ?
ਠੀਕ ਹੈ ਵੀਰੇ।
ਚਲੋ ਸ਼ੁਕਰ ਆ।
ਹਾਂਜੀ।
ਕਰਨ ਬਾਈ, ਅੱਜ ਕਿੰਨੇ ਜਾਨਵਰ ਹੋਣਗੇ ਵੀਰੇ?
ਅੱਜ ਆਪਣੇ ਕੋਲੇ ਵੀਰੇ ਚਾਰ ਆ।
ਚਾਰ ਜਾਨਵਰ ਆ, ਠੀਕ ਆ।
ਹਾਂਜੀ, ਚਾਰ ਆ।
ਕਰਨ ਬਾਈ, ਜਿਹੜਾ ਤੇਰੇ ਪਿੱਛੇ ਕੱਟੀ ਖੜੀ ਆ, ਇਹ ਕਿੰਨੀ ਉਮਰ ਦੀ ਆ ਵੀਰੇ?
ਹਾਂਜੀ, ਇਹ ਹੈਗੀ ਆ ਵੀਰੇ 1.25 ਸਾਲ ਦੀ ਆ।
1.25 ਸਾਲ ਦੀ ਆ, ਠੀਕ ਆ।
ਹਾਂਜੀ।
ਕਰਨ ਬਾਈ, 1.25 ਸਾਲ ਦੀ ਆ, ਜਿਵੇਂ ਮਤਲਬ ਸਾਂਭੀ ਘੱਟ ਆ ਥੋੜੀ ਜਿਹੀ ਹਨਾ।
ਹਾਂ ਵੀਰੇ, ਹਾਂ ਲਿੱਸੀ ਜ਼ਰੂਰ ਆ, ਸੇਵਾ ਹੀ ਨਹੀਂ ਕੀਤੀ ਕਿਸੇ ਨੇ।
ਆਰ ਊਰ ਚੰਗੀ ਆ ਹਨਾ।
ਹਾਂ, ਪਤਲੀ ਚਮੜੀ ਆ।
ਕਰਨ ਬਾਈ, ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਦਾ 16,000 ਆ।
16,000। ਮਾਨਤਾਨ ਹੋ ਜੂ ਵੀਰੇ?
ਮਾਨਤਾਨ ਕਰ ਦਾਂਗੇ।
ਠੀਕ ਹੈ। ਕੱਢੀ ਬਾਹਰ ਤੋਰੀ ਵੀਰੇ ਮਾੜਾ ਜਿਹਾ ਇਹਨੂੰ। ਲੈ ਮਿੱਤਰੋ, 16,000 ਰੁਪਈਆ ਇਹਦੀ ਕੀਮਤ ਦੇਖ ਸਕਦੇ ਹੋ ਤੁਸੀਂ। ਔਰ ਮਾਰਕਿੰਗ ਮੂਰਕਿੰਗ ਇਹਦੀ ਉਹ ਵੀ ਤੁਹਾਨੂੰ ਮੈਂ ਵਿਖਾ ਦਿੰਦਾ, ਬਾਕੀ ਦੇਖ ਸਕਦੇ ਆ। ਬਸ ਬੰਨ ਮੋੜ ਲਾ ਵੀਰੇ। ਬਾਕੀ ਜਿੰਨੀ ਹੈਗੀ ਆ ਸਾਫ ਸੁਥਰੀ ਆ ਬਾਈ, ਇਹ ਗੱਲ ਨਹੀਂ ਹੈਗੀ।
ਚਾਰੂ ਚੂਰੂ ਬਹੁਤ ਆ ਉਹ। ਹਾਂ
ਝੋਲੀ ਵੇਖ ਲਓ ਇਹਦੀ ਹੁਣ ਭਰਾਵੋ। ਓਕੇ, ਐ ਨੂੰ ਕਰੀ ਬਈ ਮਾੜੀ ਝੋਲੀ ਵਿਖਾ ਦੀ। ਓਕੇ, ਠੀਕ ਆ ਵੀਰੇ। ਤੇ ਇਹ ਤਾਂ ਹੋ ਗਈ ਵੀਰੇ ਇੱਕ ਨੰਬਰ ਤੇ ਹਨਾ।
ਹਾਂਜੀ, ਕੱਟਾ ਆ ਗਿਆ।
ਦੋ ਨੰਬਰ ਤੇ ਫਿਰ ਆ ਗਿਆ ਕੱਟਾ।
ਹਾਂਜੀ, ਇਹ ਵੀਰੇ ਸਟਾਰ ਦਾ।
ਇਹ ਕਿਹੜੇ ਸੀਮਨ ਦਾ ਬਾਈ? ਸਟਾਰ ਦਾ।
ਹਾਂਜੀ, ਇਹ ਵਨ ਦਾ ਜੀ।
1 ਦਾ ਕਿ 2 ਦਾ? 1 ਦਾ, ਠੀਕ ਆ।
ਹਾਂ, ਇਹ ਹੈਗਾ ਵੀਰੇ ਸਾਲ ਤੋਂ ਘੱਟ ਹੀ ਲਾ ਲਓ ਥੋੜਾ ਜਿਹਾ।
ਕਿੰਨੀ ਉਮਰ ਦਾ ਵੀਰੇ? ਸਾਲ ਤੋਂ ਘੱਟ ਹੀ ਆ। ਮਾਂ ਦਾ ਦੁੱਧ ਕਿੰਨਾ ਕੁ ਸੀ ਵੱਡੇ ਭਾਈ?
ਹਾਂਜੀ, ਦੁੱਧ ਵੀਰੇ ਹੈਗਾ 14-15 ਕਿਲੋ ਆ। ਹਾਂ, ਆਪਣੇ ਪਿੰਡੋਂ ਹੀ ਲਿਆ।
14-15 ਕਿਲੋ। ਇਹ ਅੱਛਾ ਪਿੰਡੋਂ ਹੀ ਲਿਆ, ਲੋਕਲ ਹੀ ਆ ਇੱਥੋਂ।
ਹਾਂ, ਲੋਕਲ ਹੀ ਆ, ਆਪਾਂ ਘਰੇ ਲੈ ਚੱਲਾਂਗੇ।
ਜੇ ਕੋਈ ਭਰਾ ਪੁੱਛਣਾ ਚਾਹੂਗਾ ਤੇ ਓਕੇ ਬਾ, ਠੀਕ ਆ।
ਹਾਂ,
ਤੇ ਕਰਨ ਬਾਈ, ਇਹਦਾ ਰੇਟ ਵੀਰੇ?
ਇਹਦਾ ਰੇਟ ਵੀਰੇ 22,000 ਰੁਪਈਆ।
ਠੀਕ ਹੈ। ਕੱਢੀ ਬਾਹਰ ਤੋਰੀ ਵੀਰੇ। ਲੈ ਵੀ ਮਿੱਤਰੋ, ਸਟਾਰ 1 ਦਾ ਬੱਚਾ ਲੋਹਾਮ ਪਿੰਡ ਦੇ ਵਿੱਚੋਂ ਬਾਈ ਨੇ ਲੋਕਲ ਹੀ ਖਰੀਦਿਆ ਹੋਇਆ। ਕੱਟਾ ਬੜਾ ਚੰਗਾ।
ਬਹੁਤ ਚੰਗਾ ਬੱਚਾ ਸਰਵੇ ਬਾਈ, ਜਿੰਨਾ ਵੀ ਕਹਿ ਦਈਏ ਨਾ ਓਨਾ ਹੀ ਚੰਗਾ।
ਹਾਂ, ਆਹ ਰੂਰ ਬਹੁਤ ਚੰਗੇ ਕੱਟੇ ਦੇ ਹਨਾ।
ਹਾਂ,
ਇੱਕ ਗੱਲ ਆ, ਮਾਲੀ ਸਿਰੇ ਦਾ ਬਣੂਗਾ।
ਬਹੁਤ ਚੰਗਾ ਬਣੂਗਾ, ਖੁੱਲੇ ਪਿੰਡੇ ਦਾ। ਹਾਂ ਹਾਂ,
ਮਾਂ ਲਾ ਢਾਲਾ ਢੂਲੋ ਨਹੀਂਗਾ ਹਨਾ। ਪਿੱਠ ਬੁੜਾ ਵੀ ਖੜਨਾ ਖੁੜਨਾ ਬਾ ਕਮਾਲ ਹੀ ਆ ਯਾਰ।
ਟੈਸਟੀਕਲ ਬਹੁਤ ਚੰਗੇ ਆ। ਹਾਂ, ਕਿੱਡੇ ਲੈ, ਬਹੁਤ ਪਤਾ।
ਦੇਖ ਕਿੰਨਾ ਪੱਧਰਾ ਬਹੁਤ ਆ ਹਨਾ। ਬਸ ਠੀਕ ਆ। ਤੇ ਵੀਰੇ 22,000 ਚ ਮਾਨਤਾਨ 19 21 ਕਿੰਨਾ ਕੁ ਕਰ ਦੇਂਗਾ?
ਮਾਨਤਾਨ ਵੀਰੇ ਕਰ ਦਾਂਗੇ। ਹੈਂ,
ਕਿੰਨਾ ਕੁ ਕਰ ਦੇਂਗਾ?
ਆਪਾਂ 20,000 ਦਾ ਹਾਂ ਨਾ ਦੇਵਾਂਗੇ।
20,000 ਦਾ ਹਾਂ ਨਾ ਦੇ ਦਿਆਂਗੇ ਹੈ, ਠੀਕ ਆ।
ਹਾਂ ਹਾਂਜੀ
ਤੇ ਆਹ 3 ਨੰਬਰ ਤੇ ਜਿਹੜੀ ਕੱਟੀ ਆ ਬਾਈ, ਇਹ ਕਿਹੜੇ ਸੀਮਨ ਦੀ ਵੀਰੇ?
ਹਾਂਜੀ, ਇਹਦਾ ਨਹੀਂ ਵੀਰੇ ਆਪਾਂ ਨੂੰ ਪਤਾ।
ਓਕੇ, ਇਹ ਕਿੰਨੇ ਚਿਰ ਦੀ ਆ ਬਾਈ?
ਹਾਂ, ਇਹ ਹੈਗੀ ਆ ਵੀਰੇ 2 ਸਾਲਾਂ ਦੀ ਆ।
2 ਸਾਲਾਂ ਦੀ।
ਹਾਂਜੀ
2 ਸਾਲਾਂ ਦੀ ਆ, ਇਹ ਫਿਰ ਵੀਰੇ ਕਿੰਨੇ ਦੀ ਹੈ ਕਰਨ ਬਾਈ, ਕਿੰਨੇ ਚਿਰ ਦੀ ਹੈ ਇਹ ਕੱਟੀ?
ਇਹ ਹੈਗੀ ਆ ਵੀਰੇ 2 ਸਾਲ ਦੀ।
2 ਸਾਲ ਦੀ ਆ।
ਹਾਂਜੀ।
ਤੇ ਮਤਲਬ ਇਹਦਾ ਕੋਈ ਰਿਕਾਰਡ ਤਾਂ ਨਹੀਂ ਪਤਾ ਹੋਣਾ ਆਪਾਂ।
ਨਹੀਂ ਪਤਾ ਵੀਰੇ, ਆਪਾਂ ਲਈਆਂ ਘਰੋਂ ਹੀ ਆ, ਪਰ ਆਪਾਂ ਨੂੰ ਜਿਹਦੇ ਬਾਰੇ ਪਤਾ ਹੀ ਨਹੀਂ ਹਨਾ।
ਠੀਕ ਆ, ਠੀਕ ਆ। ਹਾਂ, ਇਹ ਤਾਂ ਗੱਲ। ਇਹ ਕਿੰਨੇ ਦੀ ਦੇ ਦਿਆਂਗੇ ਕਰਨ ਵੀਰੇ?
ਇਹ ਵੀਰੇ ਦੇ ਦਾਂਗੇ 30,000 ਦੀ।
30,000 ਦੀ। ਮਾਣ ਤਾਣ ਹੋ ਜੂ ਇਹਦੇ ਵਿੱਚ।
ਮਾਨ ਤਾਨ ਵੀਰੇ ਹੋਰ ਥੋੜਾ ਘਣਾ ਕਰ ਦਾਂਗੇ।
ਠੀਕ ਹੈ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ। ਝੋਲੀ ਝਾਲੀ ਚੰਗੀ ਹੈ ਨਾ।
ਝੋਲੀ ਬਹੁਤ ਚੰਗੀ ਹੈ ਜੀ। ਬਾਕੀ ਤੁਹਾਨੂੰ ਪਤਾ ਹੀ ਹੈ, ਨਿਸ਼ਾਨੀਆਂ ਬਹੁਤ ਸੋਹਣੀਆਂ ਆ ਗਈਆਂ, ਟੇਡਾ ਕੱਟ ਆ ਗਿਆ।
ਹਾਂ, ਆਹ ਰੂਲ ਚੰਗੇ ਆ। ਮੂੰਹ ਮਾ ਸੋਹਣਾ ਹਨਾ।
ਹਾਂ, ਆਜਾ ਪੁੱਤ ਆਜਾ, ਡਰਨਾ।
ਬੰਦੇ ਵੀਰੇ। ਲੈ ਵੀ ਮਿੱਤਰੋ, ਦੇਖ ਸਕਦੇ ਆ ਤੁਸੀਂ। ਬਸ ਠੀਕ ਆ ਵੀਰੇ।
ਝੋਲੀ ਦਿਖਾ ਦਿਓ।
ਓਕੇ, ਬਸ ਠੀਕ ਆ, ਠੀਕ ਆ। ਤੇ ਆਹ ਵੀਰੇ ਨਿੱਕੀ ਕੱਟੀ ਬੱਚਾ ਜਿਹੜਾ ਬਾਈ
ਇਹ ਹੈਗਾ ਵੀਰੇ 10 ਕੁ ਮਹੀਨਿਆਂ ਦਾ।
10 ਮਹੀਨਿਆਂ ਦਾ।
ਹਾਂਜੀ।
ਠੀਕ ਆ, ਇਹ ਕਿੰਨੇ ਦਾ ਦੇ ਦਿਆਂਗੇ? ਘੱਟ ਘੁੱਟ ਟੇਢਾ ਇਹਦਾ ਵੀ ਹੈ ਨਾ ਬਾਈ।
ਹਾਂ, ਟੇਡਾ ਘੱਟ ਆ।
ਤੇ ਇਹ ਕਿੰਨੇ ਦਾ ਦੇ ਦਿਆਂਗੇ ਵੀਰੇ?
ਇਹ ਵੀਰੇ ਦੇ ਦਾਂਗੇ 18,000 ਦਾ।
18,000 ਦਾ।
ਹਾਂ, ਮਾਨ ਤਾਨ ਕਰ ਦਾਂਗੇ ਜੀ।
ਮਾਨਤਾਨ ਹੋ ਜੂ ਇਹਦੇ ਵਿੱਚ ਬਾਈ। ਤੇ ਝੋਲੀ ਝਾਲੀ ਦੀ ਕਿਵੇਂ ਆ ਵੀਰੇ ਕੱਟੀ ਇਹ?
ਝੋਲੀ ਵੀਰੇ ਮੈਂ ਆਪਾਂ ਪਹਿਲਾਂ ਗੱਲ ਕੀਤੀ ਚੰਗੀ ਹੈ ਹਨਾ, ਵਿਚਾਲੇ ਥਣਾਂ ਦੀ ਨਾ ਨਿੱਕੀ ਜੀ ਫੋਟ ਆ।
ਹਾਂ, ਅੱਛਾ, ਬੇਬਲੂਮੀ ਜੀ ਦਾਗੀ ਆ ਜਾਂ ਫੋਟ ਆ?
ਹਾਂ, ਜਿਵੇਂ ਆਮ ਗਾਵਾਂ ਦੀ ਹੁੰਦੀ ਆ।
ਮਾੜਾ ਜਿਹਾ ਲਿਆਈ ਉਰੇ, ਵਿਖਾਈ ਦਿੰਨੇ ਆਪਾਂ।
ਹਾਂ, ਮਾੜੀ ਜੀ ਆ, ਕਿਉਂਕਿ ਅਗਲੇ ਨੂੰ ਐ ਨਹੀਂ ਹੁੰਦਾ ਬਈ ਸਾਨੂੰ ਦੱਸਿਆ ਨਹੀਂ।
ਉਰੇ ਲਿਆ, ਇਹਨੂੰ ਵਿਖਾ ਹੀ ਦਿੰਨੇ ਆਪਾਂ, ਕਲੀਅਰ ਹੀ ਕਰ ਦਿੰਨੇ ਆ।
ਹਾਂ,
ਬੱਚਾ ਚੰਗਾ ਯਾਰ ਤੇਰਾ ਇਹ ਕੋਈ।
ਬਹੁਤ ਚੰਗਾ ਬੱਚਾ ਵੀਰੇ, ਬਹੁਤ ਟੌਪ ਦਾ। ਲੈ ਚਾਰੇ ਪੈਰਾਂ ਤੇ ਡੱਬ।
ਮੋੜ ਕੇ ਲਿਆ, ਪਿਛਾਂ ਨੂੰ ਖਿਲਾਰ ਲਈ, ਵਿਖਾ ਦਿੰਨੇ ਆਪਾਂ ਇਹਨੂੰ।
ਹਾਂ, ਨਿਕਾ ਜਾਈਏ ਆਪਾਂ, ਮੈਂ ਤੁਹਾਨੂੰ ਕਹਿਦਾ।
ਹਾਂ, ਦਾਗੀ ਆ ਯਾਰ ਵੈਸੇ, ਬਸ ਕੋਈ ਗੱਲ ਨਹੀਂ, ਹੈ ਜ਼ਰੂਰ ਆ ਦਾਗੀ ਆ, ਪਰ ਬਾਈ ਪਰ ਦੱਸਤਾ ਵੀਰ ਨੇ, ਧੰਨਵਾਦ ਇਸ ਗੱਲ।
ਹਾਂ, ਦਾਗੀ ਜਾ। ਹਾਂ, ਜਿਵੇਂ ਨਿਸ਼ਾਨ,
ਹੋਰ ਕੋਈ ਹੁੰਦਾ ਤਾਂ ਦੱਸਦਾ ਵੀ ਨਹੀਂ ਸੀ, ਇਹ ਵੀ ਗੱਲ ਨਾਲ ਆ ਬਾਈ।
ਹਾਂ ਨਿਸ਼ਾਨ ਜਾਈਏ, ਕਿਉਂਕਿ ਬਈ ਆਪਣਾ ਹੈਗਾ ਨਿੱਤ ਦਾ ਕੰਮ।
ਬਾਈ ਸਿਆਣੀ ਗੱਲ ਆ ਵੀਰੇ ਯਾਰ, ਐਵੇਂ ਇੱਥੇ ਰਹਿ ਜਾਣਾ ਵੀਰੇ ਹਨਾ।
ਹਾਂ, ਸਾਰਾ ਕੁਝ ਇੱਥੇ ਰਹਿਣਾ, ਸਹੀ ਗੱਲ ਆ।
ਤੇ ਕਰਨ ਬਾਈ ਨੰਬਰ ਦੇਈ ਕਰਾਂ ਦੇ ਵੀਰੇ
ਨੰਬਰ ਵੀਰੇ ਮੇਰਾ 86996 36058, 86996 36058।
ਜੀ, ਇੱਕ ਵਾਰੀ ਹੋਰ ਆਉਣ ਦੇ। ਹਾਂ ਠੀਕ ਹੈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਕਰਨ ਦੇ ਨਾਲ ਗੱਲਬਾਤ।
ਹਾਂ।
ਚਾਰ ਜਾਨਵਰ, ਚਾਰਾਂ ਦੀ ਡਿਟੇਲ ਹੈ ਤੇ ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ।